ਹਮਲਾ ਜਿੱਥੇ ਹੈਗਾ ਫਾਲ ਆਰਮੀ ਵਰਮ ਮੁੱਢ ਪੂਰਾ ਖਾ ਜਾ ਰਿਹਾ, ਤੇ ਜਦੋਂ ਮੁੱਢ ਖਾ ਗਏ ਆ ਫਿਰ ਆਪਣਾ ਇੱਥੇ ਸੌ ਪਰਸੈਂਟ ਨੁਕਸਾਨ ਹੋ ਗਿਆ। ਤਾਂ ਇਨੀਸ਼ੀਅਲ ਸਟੇਜ ਤੇ ਆਪਾਂ ਸਰਵੇਖਣ ਕਰੀਏ ਮੱਕੀ ਦਾ, ਜਿਹੜੀਆਂ ਪਛੇਤੀਆਂ ਮੱਕੀਆਂ ਨੇ ਉਹਨਾਂ ਤੇ ਹਮਲਾ ਜ਼ਿਆਦੇ ਆ। ਤੁਸੀਂ ਐਮਾਮੈਕਟਿਨ ਬੈਂਜੋਏਟ, ਕੋਰਾਜ਼ਨ ਜਾਂ ਡੈਲੀਗੇਟ ਤਿੰਨੇ ਆਪਣੇ ਕੀਟਨਾਸ਼ਕ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਸ਼ ਨੇ, ਪਰ ਕਰਨ ਦਾ ਢੰਗ ਮੈਂ ਇੱਕ ਵਾਰ ਫੇਰ ਕਹਿਣਾ ਵੀ ਨੋਜ਼ਲ ਦੀ ਡਾਇਰੈਕਸ਼ਨ ਸਿੱਧੀ ਗੋਭ ਤੇ ਰੱਖ ਕੇ ਆਪਾਂ ਛਿੜਕਾਅ ਕਰਨੇ ਆ, ਸਿਆੜ ਲੈ ਕੇ ਦੋਨੇ ਇਸ ਢੰਗ ਨਾਲ ਸਪਰੇਅ ਲਾਂਸ ਲਾ ਕੇ ਆਪਾਂ ਛਿੜਕਾਅ ਕਰਨਾ, ਕੋਨ ਟਾਈਪ ਨੋਜ਼ਲ ਆਪਾਂ ਵਰਤਣੀ ਹੈ ਤੇ ਕੋਈ ਵੀ ਮਿਕਸਿੰਗ ਨਹੀਂ ਕਰਨੀ ਕੋਈ ਤਾਕਤ ਵਾਲੀ। ਕੱਲ੍ਹ ਮੈਂ ਦੇਖਿਆ ਵਿੱਚ ਪਾ ਰਹੇ ਕਿਸਾਨ ਵੀਰ, ਨਾ ਕਰਿਓ। ਤੇ ਜੇਕਰ ਸਪਰੇਅ ਦਾ ਢੰਗ ਤੁਹਾਡਾ ਗਲਤ ਹੋ ਗਿਆ, ਇਹ ਸੁੰਡੀ ਨੇ ਤੁਹਾਡੇ ਕੰਟਰੋਲ 'ਚ ਨਹੀਂ ਆਉਣਾ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਜੀ। ਧੰਨਵਾਦ।